ਸੁਖਪਾਲ ਜੀ, ਕਿਵੇਂ ਦੇਖਦੇ ਕੋਰਟ ਦੇ ਫੈਸਲੇ ਨੂੰ?
ਜਗਤਾਰ ਜੀ, ਪਹਿਲਾਂ ਤਾਂ ਸਭ ਤੋਂ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦਾ ਜੀ, ਔਰ ਆਪਣੇ ਦੁਨੀਆ ਭਰ 'ਚ ਬੈਠੇ ਜਿਹੜੇ ਚੰਗੇ ਇਨਸਾਫ ਪਸੰਦ ਪੰਜਾਬ ਦੇ ਜਿਹੜੇ ਬਹਾਦਰ ਲੋਕਾਂ ਦਾ, ਆਪਣੇ ਹਲਕੇ ਵਾਲਿਆਂ ਦਾ, ਜਿਨ੍ਹਾਂ ਦੀਆਂ ਅਰਦਾਸਾਂ ਦੀ ਬਦੌਲਤ ਅੱਜ ਮੈਂ ਇੱਕ ਵਾਰ ਫਿਰ ਆਜ਼ਾਦ ਆਜ਼ਾਦ ਹੋ ਕੇ ਨਿਕਲਿਆ।
ਜੀ।
ਇਹ ਜਿਹੜਾ 4 ਮਹੀਨੇ ਦਾ ਸਮਾਂ ਸੀਗਾ, ਇਹ ਮੈਂ ਬਿਲਕੁਲ ਨਿਰਦੋਸ਼ ਸੀਗਾ। ਅਗਰ ਮੈਂ ਗੁਨਾਹਗਾਰ ਹੁੰਦਾ ਤਾਂ ਅਲੱਗ ਗੱਲ ਸੀ, ਮੈਂ ਬਿਲਕੁਲ ਨਿਰਦੋਸ਼ ਹੋ ਕੇ ਕੱਢਿਆ। ਪਰ ਫਿਰ ਮੈਂ ਸੋਚਿਆ ਕਿ ਇਹ ਇਕੱਲੇ ਤੇਰੇ ਨਾਲ ਪਹਿਲੀ ਵਾਰੀ ਨਹੀਂ ਹੋ ਰਿਹਾ, ਇਹ ਇਸ ਸਾਡੇ ਦੇਸ਼ ਵਿੱਚ ਕਹਿ ਲਓ ਜਾਂ ਸਾਡੇ ਸੂਬੇ ਦੇ ਨਾਲ ਜਾਂ ਸਾਡੀ ਕੌਮ ਦੇ ਨਾਲ ਜਦ ਜਦ ਵੀ ਕਿਸੇ ਨੇ ਸੱਚ ਬੋਲਿਆ ਵਾ, ਉਹਦੀ ਕੀਮਤ ਅਦਾ ਕਰਨੀ ਪਈ ਹੈ।
ਜੀ। ਜੀ। ਜੀ।
ਤਾਂ ਮੈਂ 4 ਮਹੀਨੇ ਸੱਚ ਬੋਲਣ ਦੀ, ਪੰਜਾਬ ਦੇ ਹਿੱਤ ਵਿੱਚ ਮੁੱਦੇ ਉਠਾਉਣ ਦੀ ਕੀਮਤ ਅਦਾ ਕਰਕੇ ਆਇਆ ਵਾਂ।
ਜੀ।
ਮੇਰੇ ਮਨ ਵਿੱਚ ਕੋਈ ਇਸ ਤਰ੍ਹਾਂ ਦਾ ਰੰਜ ਜਾਂ ਗਿਲਾ ਨਹੀਂਗਾ ਕਿ ਮੈਂ ਕਿਸੇ ਨਾਲ ਬਦਲੇ ਦੀ ਭਾਵਨਾ ਨਾਲ ਕੰਮ ਕਰਨਾ। ਹਾਂ, ਇਹ ਅਫਸੋਸ ਹੈ ਕਿ ਮੈਂ ਬਿਲਕੁਲ ਨਿਰਦੋਸ਼, ਇੱਕ ਨਵਾ ਪੈਸਾ ਮੇਰੇ 'ਚ ਕੋਈ ਗਲਤ ਗੱਲ ਨਹੀਂ ਕੀਤੀ। ਜਿਹੜੇ ਝੂਠੇ ਮੁਕੱਦਮੇ 'ਚ ਮੈਨੂੰ ਫਸਾਇਆ ਗਿਆ ਵਾ, ਉਹ ਉਹਨਾਂ ਨੇ ਗਲਤ ਕੰਮ ਕੀਤਾ।
ਜੀ।
ਉਹਨਾਂ ਦੇ ਕੋਲ ਮੇਰੇ ਮੁੱਦਿਆਂ ਦਾ ਜਦੋਂ ਜਵਾਬ ਨਹੀਂ ਸੀਗਾ, ਖਾਸ ਤੌਰ ਤੇ ਭਗਵੰਤ ਦੇ ਕੋਲ, ਤਾਂ ਪਿੰਡਾਂ 'ਚ ਕਈ ਵਾਰੀ ਜਦੋਂ ਆਪਾਂ ਕਹਿੰਦੇ ਨਾ, ਜਦੋਂ ਬੰਦਾ ਦਲੀਲ ਮੁੱਕ ਜਾਂਦੀ ਫਿਰ ਉਹ ਗਲ ਪੈਂਦਾ ਵਾ।
ਜੀ।
ਇਹਨੇ ਗਲ ਪੈਣ ਵਾਲਾ ਮੇਰਾ ਕੰਮ ਕੀਤਾ ਔਰ ਇਹਨੇ ਯਤਨ ਹਰ ਹੀਲਾ ਕੋਸ਼ਿਸ਼ ਕੀਤੀ ਕਿ ਮੈਨੂੰ ਮਾਨਸਿਕ ਤੌਰ ਦੇ ਉੱਤੇ ਡਿਮੋਰਲਾਈਜ਼ ਕੀਤਾ ਜਾਵੇ। ਪਰ ਫਿਰ ਮੈਂ ਕਹਿੰਦਾ ਕਿ ਉਹ ਕੀ ਕਹਿੰਦੇ ਹੁੰਦੇ, ਗੁਰੂ ਨਾਨਕ ਸਾਹਿਬ ਦਾ ਕਥਨ ਹੈਗਾ ਵਾ, ਕੂੜ ਨਕੁੱਟੇ ਨਾਨਕਾ ਓੜਕ ਸੱਚ ਰਹੇ। ਜਦ ਸੱਚ ਤੁਹਾਡੇ ਨਾਲ ਆ, ਫਿਰ ਇਸ ਤਰ੍ਹਾਂ ਦੇ ਜਿਹੜੇ ਬਨੌਟੀ ਤੇ ਸਰਕਾਰੀ ਹਮਲੇ ਨੇ, ਇਹਨੂੰ ਬੰਦਾ ਝੱਲ ਜਾਂਦਾ।
ਜੀ।
ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਉਹ ਜੋ ਬੇਦਾਗ ਹੋ ਕੇ ਠੀਕ ਹੋ ਕੇ ਨਿਕਲਿਆ ਔਰ ਅਲਟੀਮੇਟਲੀ ਜਿਹੜੀ ਸੱਚ ਆ, ਜਿਹੜੀ ਜਿੱਤ ਹੈ ਉਹ ਸੱਚ ਦੀ ਹੋਵੇਗੀ।
ਜੀ।
ਹਾਂ, ਜੋ ਵੀ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਮੈਂ ਇਨਸਾਫ ਦੇ ਆਧਾਰ ਤੇ ਉੱਤੇ ਇਹ ਸਾਰੇ ਝੂਠੇ ਮੁਕੱਦਮਿਆਂ ਨੂੰ ਲੌਜੀਕਲ ਕੰਕਲੂਜਨ ਤੇ ਮੈਂ ਲੈ ਕੇ ਜਾਊਂਗਾ।
ਪਰ ਜਿਹੜੀਆਂ ਸਮੈਲ ਆ ਰਹੀ, ਖਹਿਰਾ ਸਾਹਿਬ ਕਹਿ ਰਹੇ ਕਿ ਜਿਹੜੀਆਂ ਹਾਲੇ ਜਿਹੜਾ ਸ਼ੁਰੂ ਹੋਇਆ ਦੌਰ ਚੁਣੌਤੀਆਂ ਦਾ ਖਤਮ ਹੋਣ ਵਾਲਾ ਨਹੀਂ, ਕਹਿੰਦੇ ਕੋਈ ਹੋਰ ਕੇਸ ਦੇ ਵਿੱਚ ਵੀ ਫਰੇਮ ਕੀਤਾ ਜਾ ਸਕਦਾ, ਗੈਂਗਸਟਰਾਂ ਦੇ ਨਾਲ ਸੰਬੰਧ ਜੋੜੇ ਜਾ ਸਕਦੇ।
ਪਿਛਲੇ 4 ਮਹੀਨਿਆਂ ਵਿੱਚ ਮਤਲਬ ਮੈਂ ਸੋਚ ਵੀ ਨਹੀਂ ਸੀ ਸਕਦਾ ਜਿੰਨੇ ਝੂਠੇ ਬੇਬੁਨਿਆਦ ਇਲਜ਼ਾਮ ਮੇਰੇ ਤੇ ਲਾਏ ਗਏ ਆ। ਮੈਨੂੰ ਤਾਂ ਐ ਪੇਸ਼ ਕੀਤਾ ਗਿਆ ਜਿੱਦਾਂ ਮੈਂ ਕੋਈ ਗੈਂਗਸਟਰ ਕ੍ਰਿਮੀਨਲ ਹੁੰਨਾ, ਇੰਨਾ ਜਿੱਦਾਂ ਮੈਨੂੰ ਅਦਾਲਤਾਂ ਵਿੱਚ ਲੈ ਕੇ ਜਾਂਦੇ ਸੀਗੇ, ਕਿਉਂਕਿ ਮੈਂ ਹੁਣ ਇਹਨਾਂ ਦੀ ਕਸਟਡੀ 'ਚ ਸੀਗਾ, ਮੈਂ ਕੁਝ ਕਰ ਨਹੀਂ ਸਕਦਾ ਸੀਗਾ।
ਜੀ।
ਜਿੱਦਾਂ ਕਿਸੇ ਲਾਰੈਂਸ ਬਿਸ਼ਨੋਈ ਨੂੰ ਪੇਸ਼ ਕਰਨਾ ਹੁੰਦਾ, ਉਸ ਤਰ੍ਹਾਂ ਨਾਲ ਮੈਨੂੰ ਇੱਕ ਇਹਨਾਂ ਨੇ ਪੇਸ਼ ਕੀਤਾ ਵਾ। ਔਰ ਇਹਨਾਂ ਨੇ ਕਪੂਰਥਲੇ ਦੀ ਅਦਾਲਤ ਵਿੱਚ ਬਹੁਤ ਮਨਘੜਤ ਝੂਠ ਬੋਲਿਆ ਜਾ ਕੇ ਕਿ ਇਹਨਾਂ ਦੇ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਨਾਲ ਤਾਲੁਕ ਆ। ਹਾਲਾਂਕਿ ਇੰਟੈਲੀਜੈਂਸ ਪੰਜਾਬ ਦੇ ਕੋਲ ਰਿਪੋਰਟ ਹੈ ਬਕਾਇਦਾ।
ਜੀ।
ਮੇਰੇ ਪਰਿਵਾਰ ਨੂੰ ਇਹਨਾਂ ਨੇ ਆਪ ਹੀ ਇੰਟਰਸੈਪਟ ਕੀਤੀ ਹੈ। ਪੰਜਾਬ ਦੇ ਏਡੀਜੀਪੀ ਇੰਟੈਲੀਜੈਂਸ ਕੋਲੋਂ ਤੁਸੀਂ ਵੈਰੀਫਾਈ ਕਰਿਓ, ਮੇਰੇ ਖਿਲਾਫ ਉਹਨਾਂ ਦੇ ਕੋਲ ਰਿਪੋਰਟ ਹੈ ਕਿ ਅਰਸ਼ਦੀਪ ਡਾਲਾ ਤੇ ਜਿਹੜਾ ਇਹ ਗੈਂਗਸਟਰ ਦਾ ਗੈਂਗ ਆ, ਖਹਿਰੇ ਨੂੰ ਖਤਰਾ ਵਾ ਇਹਨਾਂ ਤੋਂ।
ਜੀ। ਜੀ।
ਮਤਲਬ ਇੱਕ ਪਾਸੇ ਇੰਟੈਲੀਜੈਂਸ ਦੇ ਕੋਲ ਰਿਪੋਰਟ ਹੈ ਕਿ ਮੈਨੂੰ ਉਹਨਾਂ ਤੋਂ ਖਤਰਾ, ਕਿਉਂਕਿ ਮੈਂ ਸਿੱਧੂ ਮੂਸੇਵਾਲੇ ਦੀ ਗੱਲ ਕਹਿੰਦਾ ਰਿਹਾ ਬੜੀ ਦਲੇਰੀ ਦੇ ਨਾਲ, ਔਰ ਉਹ ਜਿਹੜਾ ਕਤਲ ਹੋਇਆ ਉਹਦੇ ਚ ਇਨਸਾਫ ਮੰਗਦਾ ਰਿਹਾ ਵਾਂ। ਤੇ ਇੱਕ ਪਾਸੇ ਉਸੇ ਗੈਂਗ ਦੇ ਨਾਲ ਜੋੜ ਕੇ, ਮਤਲਬ ਜਿੰਨਾ ਕੁਫਰ ਤੋਲਿਆ ਜਾ ਸਕਦਾ ਸੀਗਾ ਉਹ ਪਿਛਲੇ 4 ਮਹੀਨੇ ਤੋਲਿਆ ਗਿਆ।
ਜੀ।
ਪਰ ਮੈਂ ਫਿਰ ਕਹਿਣਾ ਚਾਹੁੰਦਾ ਕਿ ਮੈਂ ਅਗਰ ਇਹ ਸਮਝਣ ਕਿ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਨਾਲ, ਝੂਠੇ ਮੁਕੱਦਮਿਆਂ ਨਾਲ ਕਿਸੇ ਨੂੰ ਡਰਾ ਸਕਦੇ ਹੋ, ਇਹਨਾਂ ਦੀ ਗਲਤਫਹਿਮੀ ਆ। ਇਹ ਨਹੀਂ ਕਿ ਮੈਂ ਇਕੱਲਾ ਬਹੁਤ ਬਲਵਾਨ ਆ, ਪਰ ਜਦੋਂ ਤੁਸੀਂ ਸੱਚ ਦੇ ਪਾਇਦਾਨ ਤੇ ਖੜੇ ਆ ਤੇ ਫਿਰ ਤੁਹਾਨੂੰ ਅੰਦਰੋਂ ਕਿਤੇ ਕੁਦਰਤੀ ਜਿਹੜੀ ਵਾਹਿਗੁਰੂ ਸਟਰੈਂਥ ਦਿੰਦਾ, ਉਹ ਅਕਾਲ ਪੁਰਖ ਨੇ ਮੈਨੂੰ ਸਟਰੈਂਥ ਦਿੱਤੀ ਆ।
ਜੀ।
ਤੇ ਮੈਂ ਇੱਕ ਵਾਰ ਫਿਰ ਤੁਹਾਡੇ ਵਰਗੇ ਚੰਗੇ ਨਿਰਪੱਖ ਪੱਤਰਕਾਰਾਂ ਦਾ, ਚੰਗੇ ਚੈਨਲਾਂ ਦਾ, ਚੰਗੇ ਲੋਕਾਂ ਦਾ, ਔਰ ਮੈਂ ਹੈਰਾਨ ਹਾਂ ਕਿ ਸਾਰੀਆਂ ਪਾਰਟੀਆਂ ਦੇ ਲੋਕਾਂ ਨੇ, ਲੀਡਰਾਂ ਨੇ, ਮਤਲਬ ਮੇਰੀ ਪਾਰਟੀ ਨੇ ਤਾਂ ਮਦਦ ਕੀਤੀ ਕੀਤੀ ਮੇਰੀ, ਪਰ ਜਿਹੜੀ ਪਾਰਟੀਆਂ ਨਾਲ ਸਾਡੀ ਅਣਬਣ ਆ, BJP ਦੇ ਲੀਡਰਸ ਨੇ ਔਰ ਅਕਾਲੀ ਦਲ ਦੇ ਲੀਡਰਸ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੀਡਰਸ ਨੇ, ਕਿਸਾਨ ਯੂਨੀਅਨਸ ਨੇ, ਮਤਲਬ ਉਹਨਾਂ ਨੇ ਸਭ ਨੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਸ ਬਦਲਾਖੋਰੀ ਦੀ ਕਾਰਵਾਈ ਦੀ ਨਿਖੇਧੀ ਕੀਤੀ।
ਜੀ। ਜੀ। ਜੀ।
ਇਸ ਤੋਂ ਸਰਕਾਰ ਨੂੰ ਸੰਕੇਤ ਲੈਣਾ ਚਾਹੀਦਾ। ਬਾਕੀ ਜੋ ਉਹ ਅੱਗੇ ਆਉਣ ਵਾਲੇ ਸਮੇਂ 'ਚ ਕਰਨਾ ਚਾਹੁੰਦੇ ਉਹ ਜੀ ਸਦਕੇ ਕਰਨ। ਮੈਂ ਹਰ ਗੱਲ ਨੂੰ ਬੋਲਡਲੀ ਫੇਸ ਕਰੂੰਗਾ ਜ਼ਿੰਦਗੀ ਦੇ।
ਇਹ ਪੰਜਾਬ ਦੇ ਜਿਹੜੇ ਮੁੱਦੇ ਉਠਾਉਂਦੇ ਰਹੋਗੇ ਤੁਸੀਂ, ਟੁੱਟਾ ਤੇ ਨਹੀਂ ਸੁਖਪਾਲ ਸਿੰਘ ਖਹਿਰਾ ਜੀ?
ਮੈਂ ਤੁਹਾਨੂੰ ਕਿਹਾ ਕਿ ਨਹੀਂ, ਇੱਦਾਂ ਇਹ ਜਿਹੜੀ ਸ਼ਕਤੀ ਮੈਨੂੰ ਕੋਈ ਆਪਣੇ ਕੋਲੋਂ ਨਹੀਂ ਹੈ ਕਿ ਮੈਂ ਜ਼ਿਆਦਾ ਬਹੁਤ ਜ਼ਿਆਦਾ ਸਟਰੋਂਗ ਹਾਂ, ਨੋ।
ਜੀ।
ਇਹ ਪੰਜਾਬ ਦੇ ਵਿੱਚ ਜਿਹੜਾ ਸਾਡੀ ਜਿਹੜੀ ਸਪਿਰਿਟ ਹੈ ਪੰਜਾਬ ਦੀ, ਜੋ ਸਾਨੂੰ ਗੁਰੂ ਸਾਹਿਬਾਨ ਰਸਤਾ ਦਿਖਾ ਕੇ ਗਏ ਨੇ, ਉਹਦਾ ਸਦਕਾ ਔਰ ਸੱਚ ਦੇ ਸਦਕਾ, ਕਿਉਂਕਿ ਮੈਂ ਤੁਹਾਡੀ ਕੌਨਸ਼ੀਅਸ, ਜਦੋਂ ਤੁਸੀਂ ਆਪ ਸੱਚੇ ਹੋ ਨਾ ਤਾਂ ਤੁਹਾਨੂੰ ਅੰਦਰੋਂ ਡਰ ਨਹੀਂ ਲੱਗਦਾ।
ਜੀ।
ਮੈਨੂੰ ਅੰਦਰੋਂ ਕਦੀ ਡਰ ਨਹੀਂ ਲੱਗਿਆ।
ਜੀ।
ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮੁੱਦੇ ਵੀ ਉਠਾਵਾਂਗੇ, ਔਰ ਮੁੱਦਿਆਂ ਤੋਂ ਤਾਂ ਭੱਜਦੇ ਨੇ। ਜਦੋਂ ਇਹਨਾਂ ਕੋਲ ਮੁੱਦਿਆਂ ਦਾ ਜਵਾਬ ਨਹੀਂਗਾ ਫਿਰ ਇਹ ਗਲ ਪੈਂਦੇ ਨੇ, ਫਿਰ ਝੂਠੇ ਮੁਕੱਦਮੇ ਬਣਾਉਂਦੇ ਨੇ। ਇਹ ਜਦੋਂ ਦਲੀਲ ਮੁੱਕ ਜਾਂਦੀ ਉੱਥੇ ਫਿਰ ਇਹਨਾਂ ਦੀ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ, ਇਹਦਾ ਕੋਈ ਫਾਇਦਾ ਨਹੀਂ ਉਹਨੂੰ ਹੋਇਆ। ਅਗਰ ਭਗਵੰਤ ਸਮਝਦਾ ਕਿ ਉਹਨੂੰ ਕੋਈ ਬਹੁਤ ਵੱਡਾ ਫਾਇਦਾ ਹੋਇਆ, ਉਹਨੂੰ ਨੁਕਸਾਨ ਹੋਇਆ ਪੋਲੀਟੀਕਲੀ। ਔਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਿਆਸੀ ਤੌਰ ਤੇ ਉਹਨੇ ਮੈਨੂੰ ਇਹਦਾ ਫਾਇਦਾ ਦਿੱਤਾ, ਨੁਕਸਾਨ ਕੋਈ ਨਹੀਂ।
ਤਾਂ ਲੱਗਦਾ ਕਿ ਪੰਜਾਬ 'ਚ ਵਿਚਾਰਧਾਰਕ ਤੌਰ ਤੇ ਲੜਾਈ ਹੋਣੀ ਚਾਹੀਦੀ ਹੈ, ਪੋਲੀਟੀਕਲ ਸਿਸਟਮ ਜਾਂ ਉਹਦੇ ਡਿਸਕੋਰਸ ਨੂੰ ਧਿਆਨ ਵਿੱਚ ਰੱਖਦੇ ਹੋਏ ਜੀ।
ਜਗਤਾਰ ਜੀ, ਮੈਂ ਤਾਂ ਵਿਚਾਰਧਾਰਕ ਹੀ ਲੜ ਰਿਹਾ ਸੀਗਾ। ਮੈਂ ਤਾਂ ਇਹਨਾਂ ਨੂੰ ਪੁੱਛ ਰਿਹਾ ਕਿ ਕਟਾਰੂ ਚੱਕ ਦੇ ਖਿਲਾਫ ਤੁਸੀਂ ਕੀ ਕੀ ਐਕਸ਼ਨ ਲੈ ਰਹੇ ਹੋ।
ਜੀ।
ਮੈਂ ਪੁੱਛ ਰਿਹਾ ਕਿ ਸਰਬਜੀਤ ਕੌਰ ਮਾਣੂਕੇ ਨੇ ਇੱਕ NRI ਦੀ ਕੋਠੀ ਤੇ ਕਬਜ਼ਾ ਕੀਤਾ, ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਜੀ।
ਅਸੀਂ ਕਹਿ ਰਹੇ ਹਾਂ ਕਿ ਡਰੱਗਸ ਦੇ ਬੇਤਹਾਸ਼ਾ ਪੰਜਾਬ ਦੇ ਵਿੱਚ ਨਸ਼ੇ ਦਾ ਫੈਲ ਗਿਆ, ਉਹਦੇ ਤੇ ਤੁਸੀਂ ਕੀ ਕਰ ਰਹੇ ਹੋ? ਗੁਰੂ ਬੇਅਦਬੀਆਂ ਦੇ ਮਸਲਿਆਂ ਦੇ ਉੱਤੇ ਤੁਸੀਂ ਕਿਉਂ ਐਕਸ਼ਨ ਨਹੀਂ ਲੈ ਰਹੇ?
ਜੀ।
ਪੰਜਾਬ ਦੇ ਵਿੱਚ ਗੈਰ ਪੰਜਾਬੀ ਆ ਰਹੇ ਨੇ। ਮੈਂ 2000 ਦੇ ਬਿੱਲ ਪੇਸ਼ ਕੀਤਾ ਸਪੀਕਰ ਵਿਧਾਨ ਸਭਾ ਨੂੰ ਮਿਲ ਕੇ ਕਿ ਇੱਥੇ ਕਿਰਪਾ ਕਰਕੇ ਕਾਨੂੰਨ ਬਣਾਓ ਕਿ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਆਣ ਕੇ ਕੰਮ ਜੀ ਸਦਕੇ ਕਰਨ, ਲੇਕਿਨ ਵੋਟਰ ਨਾ ਬਣ ਸਕਣ।
ਜੀ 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 ਜੀ।
ਇਹ ਕੀ ਮੈਂ ਮਾੜਾ ਮੁੱਦਾ ਉਠਾ ਰਿਹਾ ਸੀਗਾ? ਮੈਂ ਖੇਤੀ ਦੀਆਂ ਗੱਲਾਂ ਕਰਦਾ, ਮੈਂ ਕਿਸਾਨਾਂ ਦੀ ਗੱਲਾਂ ਕਰਦਾ। ਜਦੋਂ ਇਹਨਾਂ ਦੇ ਕੋਲ, ਮੈਂ ਕਹਿ ਰਿਹਾ ਨਾ, ਜਦੋਂ ਇਹਨਾਂ ਕੋਲ ਮੁੱਦਿਆਂ ਦਾ ਜਵਾਬ ਨਹੀਂ ਸੀਗਾ, ਤੇ ਸਰਕਾਰੀ ਤੰਤਰ, ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਜਿਹੜਾ ਝੂਠੇ ਮੁਕੱਦਮਿਆਂ 'ਚ ਫਸਾਉਂਦੇ ਨੇ,
ਜੀ। ਤੇ ਸੁਖਪਾਲ
ਉਹ ਸਭ ਨੇ ਨਿੰਦਿਆ ਵਾ, ਵਰਲਡ ਓਵਰ ਇਹਦੀ ਨਿੰਦਿਆ ਹੋਈ ਹੈ।
ਸੁਖਪਾਲ ਜੀ, ਮੇਰਾ ਆਖਰੀ ਸਵਾਲ ਆ, ਸੁਖਪਾਲ ਸਿੰਘ ਖਹਿਰਾ ਨਿੱਜੀ ਤੌਰ ਤੇ ਕੀ ਸੋਚਦੇ ਆ, ਗੱਠਜੋੜ aam aadmi party ਨਾਲ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਜੀ?
ਦੇਖੋ, ਇਹ ਸਾਰੀਆਂ ਗੱਲਾਂ ਨਾ ਮੈਂ ਸਹੀ ਮਾਇਨਿਆਂ 'ਚ ਅਸੈਸ ਕਰਕੇ ਬੋਲੂੰਗਾ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਹਾਲਾਂਕਿ aam aadmi party ਨੇ ਉੱਪਰੋਂ ਲੈ ਕੇ ਥੱਲੇ ਤੱਕ ਮੈਨੂੰ ਬਹੁਤ ਸਰਾਸਰ ਝੂਠੇ ਮੁਕੱਦਮੇ ਵਿੱਚ ਫਸਾਇਆ ਵਾ, ਪਰੰਤੂ ਔਰ ਮੈਂ ਜੇ ਅਗਰ ਮੈਂ ਜਿੰਨੀ ਇਹਨਾਂ ਨੇ ਮੇਰੇ ਨਾਲ ਜ਼ਿਆਦਤੀ ਕੀਤੀ ਆ, ਤਾਂ ਮੈਂ ਸਖਤ ਕੱਟੜ ਖਿਲਾਫਤ ਕਰਨੀ ਚਾਹੀਦੀ ਅਲਾਇੰਸ ਦੀ।
ਜੀ। ਜੀ।
ਪਰ ਮੈਂ ਜਦੋਂ ਦੇਸ਼ ਵਿਆਪਕ ਤਸਵੀਰ ਦੇਖਦਾ ਵਾਂ, ਅੱਜ ਜੋ ਸਾਡੇ ਦੇਸ਼ ਦੇ ਹਾਲਾਤ ਬਣਦੇ ਜਾ ਰਹੇ ਨੇ, ਉਹਦੇ 'ਚ ਵਿਸ਼ੇਸ਼ ਤੌਰ ਤੇ ਘੱਟ ਗਿਣਤੀਆਂ ਨੂੰ ਜੋ ਖਤਰੇ ਦੀਆਂ ਘੰਟੀਆਂ ਵੱਜ ਰਹੀਆਂ ਨੇ, ਪੰਜਾਬ ਵਰਗੀ ਸਟੇਟ ਨੂੰ ਔਰ ਸਾਰੀਆਂ ਮਾਈਨੋਰਿਟੀਜ਼ ਨੂੰ, ਔਰ ਜਿਸ ਢੰਗ ਦੇ ਨਾਲ ਇਸ ਵਕਤ ਦੇਸ਼ ਵਿੱਚ ਇੱਕ ਭੈ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਉਹ ਜ਼ਿਆਦਾ ਗ੍ਰੇਟਰ ਚੈਲੰਜ ਆ।
ਜੀ। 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 ਜੀ।
ਇਹਨਾਂ ਨਾਲ ਤਾਂ ਅਸੀਂ ਫਿਰ ਵੀ ਨਿਬੜ ਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਲੇਕਿਨ ਉਹ ਗ੍ਰੇਟਰ ਚੈਲੰਜ ਨੂੰ ਦੇਖਦੇ ਹੋਏ ਦਾ ਆਈ ਪਰਸਨਲੀ ਫੀਲ ਕਿ I would leave it to the party high command. ਅਗਰ ਉਹ ਕਰਨਾ ਚਾਹਣਗੇ ਤਾਂ ਮੈਂ ਸਮਝਦਾ ਵਾਂ ਕਿ ਇਹਦੇ 'ਚ ਮੇਰੀ ਇੰਡੀਵਿਜੂਅਲ, ਕਿਉਂਕਿ ਮੇਰੇ ਨਾਲ ਇਹਨਾਂ ਨੇ ਬਦਲਾਖੋਰੀ ਕੀਤੀ, ਝੂਠੇ ਮੁਕੱਦਮੇ ਕੀਤੇ, ਇਹ ਇਸ ਅਲਾਇੰਸ ਦੇ ਰਾਹ ਦੇ ਵਿੱਚ ਸ਼ਾਇਦ ਨਹੀਂ ਹੋਣਾ ਚਾਹੀਦਾ।
ਜੀ।
ਮੈਨੂੰ ਇੱਕ ਲਾਰਜਰ ਤਸਵੀਰ ਨੂੰ ਦੇਖ ਕੇ ਜੋ ਪਾਰਟੀ ਫੈਸਲਾ ਕਰੇਗੀ, ਮੈਂ ਉਸ ਪਾਰਟੀ ਦਾ ਫੈਸਲੇ ਦੀ ਨਾਲ ਸਪੋਰਟ ਕਰਾਂਗਾ।
ਪਰ ਬੀਜੇਪੀ ਵਾਲੇ ਬੜੇ ਤੁਹਾਡੇ ਤੇ ਡੋਰੇ ਸੁੱਟ ਰਹੇ ਨੇ, ਜਾਖੜ ਸਾਹਿਬ ਹੋਣੀ।
ਜਾਖੜ ਸਾਹਿਬ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ। ਉਹਨੇ ਬਹੁਤ ਮੇਰੇ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਮੇਰੀ ਉਹਨੇ ਮੇਰੀ ਤਾਂ ਚਲੋ ਮੇਰੀ ਮਦਦ ਨਹੀਂ ਕੀਤੀ, ਉਹਨੇ ਸੱਚ ਬੋਲ ਕੇ ਬਦਲਾਖੋਰੀ ਦੀ ਰਾਜਨੀਤੀ ਦਾ ਉਹਨੇ ਜਿਹੜਾ ਹੈਗਾ ਵਿਰੋਧ ਕੀਤਾ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਸੀ, ਹੋਰਾਂ ਪਾਰਟੀਆਂ, ਬਿਕਰਮ ਮਜੀਠੀਆ ਨੇ ਬਹੁਤ ਇਸ ਬਦਲਾਖੋਰੀ ਦੀ ਰਾਜਨੀਤੀ ਦਾ ਵਿਰੋਧ ਕੀਤਾ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਸਾਡੀ ਆਪਣੀ ਪਾਰਟੀ ਦੇ ਕੋਈ ਲੀਡਰ ਹੀ ਨਹੀਂ ਰਹੇ, ਚਾਹੇ ਉਹ ਪ੍ਰੈਜ਼ੀਡੈਂਟ ਨੇ raja warring, ਪ੍ਰਤਾਪ ਸਿੰਘ ਜੀ ਬਾਜਵਾ, ਨਵਜੋਤ ਸਿੰਘ ਸਿੱਧੂ, ਸੁੱਖੀ ਰੰਧਾਵਾ, ਪ੍ਰਗਟ ਸਿੰਘ ਜੀ, ਤੇ ਮੈਂ ਏਦਾਂ ਨਾਮ ਲੈ ਲੈਣ ਲੱਗਿਆ ਤੇ ਕਈ ਰਹਿ ਜਾਣੇ। ਮੇਰੇ ਸਾਰੇ ਸਤਿਕਾਰਯੋਗ ਨੇ, ਭਰਾ ਨੇ, ਔਰ ਸਭ ਨੇ ਬੜੀ ਮੇਰੀ ਮਦਦ ਕੀਤੀ। ਮੇਰੇ ਕੋਲ ਤਾਂ ਲਫ਼ਜ਼ ਹੀ ਨਹੀਂ ਜਿਹਦੇ ਨਾਲ ਮੈਂ ਦੁਨੀਆ ਦਾ, ਪੰਜਾਬੀਆਂ ਦਾ, ਦੁਨੀਆ ਭਰ 'ਚ ਬੈਠੇ ਜਿਨ੍ਹਾਂ ਨੇ ਪਤਾ ਨਹੀਂ ਕਿਹਨੇ ਕਿਹਨੇ ਅਰਦਾਸ ਕੀਤੀ, ਜਿਹਦੀ ਬਦੌਲਤ ਅੱਜ ਮੈਂ ਆਜ਼ਾਦ ਹਵਾ ਜਿਹੜੀ ਲੈ ਰਿਹਾ ਵਾਂ। ਔਰ ਮੈਂ ਫਿਰ ਇਹੀ ਕਹੂੰਗਾ ਕਿ ਠੀਕ ਹੈ, ਜੋ ਮੇਰੇ ਨਾਲ ਹੋਇਆ ਬੜੀ ਜ਼ਿਆਦਤੀ ਹੋਈ, ਲੇਕਿਨ ਜੇ ਆਪਾਂ ਦੇਖੀਏ ਤਾਂ ਫਿਰ ਜੋ ਸਾਰੇ ਰਲ ਮਿਲ ਕੇ ਫੈਸਲਾ ਲੈਣਗੇ, ਮੈਂ ਉਹਨਾਂ ਦੀ ਸਪੋਰਟ।
ਚਲੋ, ਬਹੁਤ ਬਹੁਤ ਸ਼ੁਕਰੀਆ, thank you ਜੀ। ਲੱਗੇ ਰਹੋ ਪੰਜਾਬ ਦੇ ਮਸਲਿਆਂ ਤੇ ਜੀ।